ਤੇਰੇ ਦਿਲ ਵਿੱਚ ਜਦ ਵੀ ਮੇਰੀਆਂ ਯਾਦਾਂ ਫੇਰੇ ਪਾਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਹੋ ਜਿੱਥੇ ਪਹਿਲੀ ਵਾਰ ਮਿਲੇ ਸੀ, ਯਾਦ ਆਊ ਉਹ ਥਾਂ ਤੈਨੂੰ, ਜਿਸ ਉੱਤੇ ਸਿਰ ਧਰ ਸੌਂਦੀ ਸੈਂ, ਨਹੀਂ ਭੁੱਲਣੀ ਮੇਰੀ ਬਾਂਹ ਤੈਨੂੰ। ਹੋ ਬੀਤੀਆਂ ਯਾਦਾਂ ਜਿੰਦ ਤੇਰੀ ਨੂੰ ਹਿਜਰ ਦੇ ਫਾਹੇ ਲਾਉਣਗੀਆਂ, ਉਹ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ, ਉਹ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਹੋ ਯਾਦ ਸੱਜਣ ਦੀ ਸੱਪ ਬਣ ਗਈ ਤੇ ਤਨ ਮਨ ਜ਼ਹਿਰ ਸਮੋ ਜਾਊ, ਜੀਣਾ ਤਾਂ ਇੱਕ ਪਾਸੇ ਤੈਨੂੰ ਮਰਨਾ ਔਖਾ ਹੋ ਜਾਊ। ਹੋ ਮੰਗਣ ਬਾਝੋਂ ਜਾਨ ਨਾ ਨਿਕਲੂ, ਅੱਖੀਆਂ ਮੀਂਹ ਬਰਸਾਉਣਗੀਆਂ, ਨੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ, ਉਹ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਉਹ ਸਾਨੂੰ ਛੱਡ ਕੇ ਜੇ ਤੈਨੂੰ ਖੁਸ਼ੀ ਮਿਲੇ, ਜੀ ਸਦਕੇ ਜਾ ਅਸੀਂ ਜੀ ਲਾਂਗੇ। ਤੇਰੇ ਹੱਥੋਂ ਜ਼ਹਿਰ ਜੁਦਾਈਆਂ ਦਾ ਅਸੀਂ ਨਾ ਚਾਹੁੰਦੇ ਵੀ ਪੀ ਲਾਂਗੇ। ਤੇਰਾ ਹੰਝੂਆਂ ਨਾਲ ਸਵਾਗਤ ਵੇ, ਜਿੱਥੇ ਟੱਕਰੇਗਾ ਉਸੇ ਥਾਂ ਹੋਣਾ, ਜਿੰਨੇ ਟੁਕੜੇ ਹੋਣੇ ਦਿਲ ਦੇ ਵੇ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਮੇਰੇ ਲੱਗੀ ਸੱਟ ਵੇ ਤਾਂ ਹੀ ਰੋ ਪੈਂਦੀ ਸੀ, ਆਪਣੇ ਵੀ ਉਸੇ ਥਾਂ ਤੇ ਪੱਟੀ ਬੰਨ੍ਹ ਲੈਂਦੀ ਸੀ। ਹੁਣ ਆ ਗਿਆ ਕਿ ਨਹੀਂ ਦੁੱਖ ਸਹਿਣਾ ਉਸ ਨੂੰ, ਜੇ ਮਿਲੇ ਉਹ ਕੁੜੀ, ਮਿਲੇ ਉਹ ਕੁੜੀ ਤਾਂ ਕਦੇ ਕਹਿਣਾ ਉਸ ਨੂੰ, ਜੇ ਮਿਲੇ ਉਹ ਕੁੜੀ। ਰਾਂਝੇ ਨਾਲ ਜਿਹੜੀਆਂ ਹੋਈਆਂ ਸੀ, ਸਾਡੇ ਨਾਲ ਹੋਈਆਂ ਉਹ ਠੱਗੀਆਂ। ਕੀ ਕਰੀਏ ਮਾਣ ਪ੍ਰੀਤਾਂ ਦਾ, ਜਈਆਂ ਲੱਗੀਆਂ ਜਈਆਂ ਨਾ ਲੱਗੀਆਂ। ਸਾਡੇ ਨਾ ਮੁਕੱਦਰ ਹੈ, ਸਾਡੇ ਨਾ ਮੁਕੱਦਰ ਲੱਗਦਾ ਅੜੇ ਰਹੇ। ਉਹ ਮੌਸਮ ਵਾਂਗੂ ਬਦਲ ਗਏ ਜੀ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਉਹ ਮੌਸਮ ਵਾਂਗੂ ਬਦਲ ਗਏ ਜੀ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਹੋ ਤੇਰੇ ਰਾਹਾਂ ਵਿੱਚ ਖੜਾ ਖੜਾ ਹਾਏ ਰੁੱਖ ਹੋ ਗਿਆ, ਤੇਰੀ ਫੋਟੋ ਵਾਂਗੂ ਦੇਬੀ ਹੁਣ ਚੁੱਪ ਹੋ ਗਿਆ। ਤੇਰੀ ਫੋਟੋ ਵਾਂਗੂ ਦੇਬੀ ਹੁਣ ਚੁੱਪ ਹੋ ਗਿਆ। ਕਦੇ ਸੁਪਨੇ 'ਚ ਹੋ, ਕਦੇ ਸੁਪਨੇ 'ਚ ਵੀ ਨਾ ਮੁਸਕਰਾਈ ਨੀ, ਆ ਯਾਰਾਂ ਨੂੰ ਰਵਾਉਣ ਵਾਲੀਏ। ਕਦੇ ਤੈਨੂੰ ਵੀ ਏ ਸਾਡੀ ਯਾਦ ਆਈ ਨੀ, ਨਿਤ ਯਾਦ ਆਉਣ ਵਾਲੀਏ ਨੀ, ਨਿਤ ਯਾਦ ਆਉਣ ਵਾਲੀਏ ਨੀ, ਨਿਤ ਯਾਦ ਆਉਣ ਵਾਲੀਏ।